ਪੁਲਿਸ ਵੱਲੋਂ ਸੇਲਕੀਆਣਾ ਦੇ ਸਰਪੰਚ ਤੇ ਹਮਲਾ ਕਰਨ ਵਾਲੇ ਪੰਜ ਕਾਬੂ। ਫਿਲੌਰ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਸ੍ਰੀ ਸਰਵਣ ਸਿੰਘ, ਪੀਪੀਐਸ, ਉਪ ਪੁਲਿਸ ਕਪਤਾਨ ਸਬ ਡਿਵੀਜ਼ਨ ਫਿਲੌਰ ਜੀ ਨੇ ਦੱਸਿਆ ਕਿ ਮਾਨਯੋਗ ਸੀਨੀਅਰ ਅਫਸਰਾਂ ਦੇ ਹੁਕਮਾਂ ਅਨੁਸਾਰ ਪਬਲਿਕ ਦੀ ਸੁਰੱਖਿਆ ਨੂੰ ਯਕੀਨੀ ਬਣਾਉਣ ਦੀ ਵਚਨਬੱਧਤਾ ਦੀ ਲੜੀ ਵਿੱਚ ਸਖਤ ਕਾਰਵਾਈ ਕਰਦੇ ਹੋਏ ਮੁਕੱਦਮਾ ਨੰਬਰ ਇੱਕ ਸੌ ਅਠੱਤੀ ਦਰਜ ਕੀਤਾ ਸੀ ਦਲੇਰ ਤੋਂ, ਜਿਸ ਤੇ ਕਾਰਵਾਈ ਕਰਦੇ ਹੋਏ ਫਿਲੌਰ ਪੁਲਿਸ ਨੇ ਵਿਅਕਤੀਆਂ ਨੂੰ ਕਾਬੂ ਕੀਤਾ, ਜਿਨ੍ਹਾਂ ਤੋਂ ਮੁੱਢਲੀ ਪੁੱਛਗਿੱਛ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਪਿਛਲੇ ਸਮੇਂ ਦੌਰਾਨ ਪਿੰਡ ਸੇਲਕੀਆਣਾ ਵਿਖੇ ਗੁਰਦਾਵਰ ਸਿੰਘ ਸਰਪੰਚ ਦੇ ਘਰ ਅੰਦਰ ਕੁਝ ਵਿਅਕਤੀਆਂ ਵੱਲੋਂ ਹਥਿਆਰਾਂ ਨਾਲ ਲੈਸ ਹੋ ਕੇ ਹਮਲਾ ਕਰ ਦਿੱਤਾ ਗਿਆ ਅਤੇ ਗੁਰਦਾਵਰ ਸਿੰਘ ਸਰਪੰਚ ਨੂੰ ਬੁਰੀ ਤਰ੍ਹਾਂ ਤੇਜ਼ਧਾਰ ਹਥਿਆਰਾਂ ਨਾਲ ਵੱਢ ਕੇ ਉਸ ਦੇ ਘਰ ਦੀ ਬੁਰੀ ਤਰ੍ਹਾਂ ਭੰਨਤੋੜ ਕਰਕੇ ਉਸ ਦੀ ਲੜਕੀ ਨੂੰ ਭਜਾ ਕੇ ਲੈ ਗਏ ਸੀ, ਜਿਸ ਤੋਂ ਮੁੱਢਲੀ ਕਾਰਵਾਈ ਕਰਦੇ ਹੋਏ ਪਹਿਲਾਂ ਇਸ ਕੇਸ ਵਿੱਚ ਚਾਰ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਅਤੇ ਹੁਣ ਸਪੈਸ਼ਲ ਆਪਰੇਸ਼ਨ ਦੌਰਾਨ ਵੱਖ-ਵੱਖ ਇਲਾਕਿਆਂ ਵਿੱਚ ਰੇਡ ਕਰਕੇ ਤਰਨਜੀਤ ਸਿੰਘ ਪੁੱਤਰ ਬਿਕਰਮਜੀਤ ਸਿੰਘ ਵਾਸੀ ਕਰਖਨਾ ਥਾਣਾ ਸਮਰਾਲਾ ਵਾਸੀ ਲੁਧਿਆਣਾ, ਗੁਰਿੰਦਰ ਸਿੰਘ ਪੁੱਤਰ ਨਿਰਮਲ ਸਿੰਘ ਵਾਸੀ ਮਾਨਨਗਰ ਡਾਬਾ ਰੋਡ ਤਿੰਨ ਨੰਬਰ ਗਲੀ ਥਾਣਾ ਭਾਸ਼ਾ ਜ਼ਿਲ੍ਹਾ ਲੁਧਿਆਣਾ, ਮਨੀ ਭਾਟੀਆ ਪੁੱਤਰ ਪ੍ਰਦੀਪ ਭਾਟੀਆ ਵਾਸੀ ਪੰਗਲਟਾਣਾ ਥਾਣਾ ਜੀਰਕਪੁਰ ਜ਼ਿਲ੍ਹਾ ਮੋਹਾਲੀ, ਗੁਰਵਿੰਦਰ ਸਿੰਘ ਪੁੱਤਰ ਕੁਲਵੰਤ ਸਿੰਘ ਵਾਸੀ ਗਿਆਨਪੁਰ ਥਾਣਾ ਸਾਹਨੇਵਾਲ ਜ਼ਿਲ੍ਹਾ ਲੁਧਿਆਣਾ ਅਤੇ ਅੰਮ੍ਰਿਤਪਾਲ ਸਿੰਘ ਪੁੱਤਰ ਜਗਤਾਰ ਸਿੰਘ ਵਾਸੀ ਪਿੰਡ ਸੇਹ ਥਾਣਾ ਸਮਰਾਲਾ ਜ਼ਿਲ੍ਹਾ ਲੁਧਿਆਣਾ ਨੂੰ ਇੱਕ ਸਕਾਰਪੀਓ ਕਾਰ ਅਤੇ ਇੱਕ ਆਈ ਮਨਫੀ ਦਸ ਕਾਰ ਸਮੇਤ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਫਿਲੌਰ ਤੋਂ ਰਾਜਕੁਮਾਰ ਨੰਗਲ ਦੀ ਖਾਸ ਰਿਪੋਰਟ।
ਇਹ ਝਗੜਾ ਚਾਰ ਮਈ ਨੂੰ ਇਸੇ ਸਾਲ ਦੇ ਵਿੱਚ ਹੋਇਆ ਸੀ। ਇਹ ਸੇਲਕੀਆਣੇ ਦੇ ਸਰਪੰਚ ਨੇ ਗਿਰਦਾਵਰ ਸਿੰਘ, ਉਹਨਾਂ ਦੇ ਘਰ ਦੇ ਅੰਦਰ ਐਂਟਰ ਕਰਕੇ ਗੋਲੀਆਂ ਚਲਾਈਆਂ ਸੀ ਤੇ ਵੀਹ ਬਾਈ ਜਿਹੜੇ ਸ਼ਰਾਰਤੀ ਬੰਦੇ ਸੀ, ਉਹਨਾਂ ਨੇ, ਆਊਟਸਾਈਡਰ ਨੇ ਆ ਕੇ ਹਮਲਾ ਕੀਤਾ ਸੀ। ਉਸ ਦੀ ਕੜੀ ਦੇ ਵਿੱਚ ਅਸੀਂ ਇਹ ਪੰਜ ਵਿਅਕਤੀ ਜਿਹੜੇ ਅੱਜ ਗ੍ਰਿਫਤਾਰ ਕੀਤੇ ਨੇ, ਜਿਹਦੇ ਵਿੱਚ ਸਾਡੇ ਐਸਐਚਓ ਇੰਸਪੈਕਟਰ ਸੁਖਦੇਵ ਸਿੰਘ, ਐਸਐਚਓ ਫਿਲੌਰ ਤੇ ਉਹਦੀ ਟੀਮ ਨੇ ਚੰਗੀ ਕਾਰਵਾਈ ਕਰਦੇ ਹੋਇਆਂ, ਇਹ ਬੜੇ ਛੇ ਸੱਤ ਮਹੀਨੇ ਤੋਂ ਇਹ ਵਾਂਟਡ ਸਨ, ਜਿਨ੍ਹਾਂ ਪਾਸੋਂ ਇੱਕ ਸਕਾਰਪੀਓ ਗੱਡੀ ਤੇ ਆਈ ਟਵੰਟੀ ਦੇ ਵੀ ਬਰਾਮਦ ਕੀਤੀ ਹੈਗੀ ਆ।
ਇਹਨਾਂ ਦਾ ਬੈਕਗ੍ਰਾਉਂਡ ਕਿੱਦਾਂ ਦਾ ਹੈ?
ਇਹਨਾਂ ਪੰਜਾਂ ਵਿਅਕਤੀਆਂ ਦਾ ਬੈਕਗ੍ਰਾਉਂਡ ਜਿਹੜਾ ਉਹ ਲੜਾਈ ਝਗੜੇ ਵਾਲਾ। ਇਹਨਾਂ ਦੇ ਪੰਜੇ ਹੀ ਜਿਹੜੇ ਗ੍ਰਿਫਤਾਰ ਕੀਤੇ ਨੇ, ਇਹਨਾਂ ਤੇ ਐਫ ਆਈ ਆਰ ਜਿਹੜੀਆਂ ਨੇ ਉਹ ਲੜਾਈ ਝਗੜੇ ਦੀਆਂ ਦਰਜ ਨੇ।
ਸਰ, ਜਿਹੜਾ ਲੜਾਈ ਝਗੜਾ ਵਾ, ਕਾਰਨ ਕੀ ਸੀ? ਕੱਲ ਹੀ ਇਹਨਾਂ ਨੇ ਉੱਥੇ ਹੰਗਾਮਾ ਕੀਤਾ, ਗੋਲੀ ਗੋਲੀ ਦਾ ਫਾਇਰ ਵੀ ਕੀਤਾ।
ਇਹ ਇਹਨਾਂ ਦਾ ਕੋਈ ਜਿਹੜਾ ਇਹਨਾਂ ਦੇ ਫੈਮਿਲੀ ਦੇ ਵਿੱਚ ਇੱਕ ਝਗੜਾ ਚੱਲਦਾ ਸੀ, ਉਸ ਦੇ ਸਬੰਧ ਵਿੱਚ ਇਹ ਜਿਹੜਾ ਇਹਨਾਂ ਦਾ ਕੋਈ ਜਾਣਕਾਰ ਸੀ, ਉਹ ਨਾਲ ਆਪਣੇ ਵੀਹ ਪੱਚੀ ਮੁੰਡੇ ਜਿਹੜੇ ਬਾਹਰ ਲੜਾਈਆਂ ਵਾਲੇ ਝਗੜੇ ਕਰਦੇ ਸਨ, ਆਦਤਨ ਮਾੜੇ ਅਨਸਰ ਸਨ, ਉਹਨਾਂ ਨੂੰ ਲਿਆ ਕੇ ਇਹਨਾਂ ਦੇ ਘਰ ਦੇ ਉੱਪਰ ਹਮਲਾ ਕੀਤਾ ਸੀ।
ਕੀ ਬਗੈਰ ਰਿਮਾਂਡ ਲਿਆ ਗਿਆ ਇਹਨਾਂ ਦਾ?
ਇਹਨਾਂ ਦਾ ਅਸੀਂ ਰਿਮਾਂਡ ਲਵਾਂਗੇ। ਰਿਮਾਂਡ ਦੇ ਪੁੱਛਗਿੱਛ ਤੋਂ ਇਹਨਾਂ ਨੇ ਹੋਰ ਕਿੱਥੇ ਕਿੱਥੇ ਝਗੜੇ ਕੀਤੇ ਨੇ। ਕਈ ਵਾਰ ਅਹ ਜਿੱਥੇ ਦੇ ਰਹਿਣ ਵਾਲੇ ਨੇ, ਮੋਸਟਲੀ ਇਹ ਲੁਧਿਆਣੇ ਦੇ ਰਹਿਣ ਵਾਲੇ ਨੇ ਤੇ ਉੱਥੋਂ ਆ ਕੇ ਇੱਥੇ ਝਗੜਾ ਕਰ ਸਕਦੇ। ਇਹਨਾਂ ਦਾ ਪ੍ਰੀਵੀਅਸ ਰਿਕਾਰਡ ਚੈੱਕ ਕੀਤਾ ਜਾਵੇਗਾ। ਜਿਹੜਾ ਇਹਨਾਂ ਕੋਲ ਵੈਪਨ ਇਹਨਾਂ ਨੇ ਯੂਜ਼ ਕੀਤੇ ਨੇ, ਉਹ ਵੈਪਨ ਬਰਾਮਦ ਕੀਤੇ ਜਾਣਗੇ ਦੌਰਾਨੇ ਰਿਮਾਂਡ।